ਸਭ ਤੋਂ ਪਹਿਲਾਂ Video's Alert ਦੇਖ ਰਹੇ ਸਾਰੇ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਹੈ। ਤਾਂ ਦੋਸਤੋ, ਕਬੱਡੀ ਦੇ ਸੁਪਰਸਟਾਰ ਜਾਫੀ PalaJalalpur ਤੇ ਯਾਦਾ ਸੁਰਖਪੁਰ ਨੇ ਆਪਣੇ ਚਾਹਣ ਵਾਲਿਆਂ ਨੂੰ ਇੱਕ ਸੁਨੇਹਾ ਦਿੱਤਾ ਹੈ। ਤੁਹਾਨੂੰ ਦਿਖਾਉਣਾ ਇਸ ਵੀਡੀਓ ਵਿੱਚ ਪਾਲੇ ਤੇ ਯਾਦੇ ਨੇ ਆਪਣੇ ਚਾਹਣ ਵਾਲਿਆਂ ਨੂੰ ਕੀ ਸੁਨੇਹਾ ਦਿੱਤਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਜਲਦੀ ਜਲਦੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਆਓ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਉਣੇ ਆ ਕਿ PalaJalalpur ਤੇ ਯਾਦਾ ਸੁਰਖਪੁਰ ਨੇ ਆਪਣੇ ਚਾਹਣ ਵਾਲਿਆਂ ਨੂੰ ਕੀ ਸੁਨੇਹਾ ਦਿੱਤਾ, ਤੇ ਦੇਖੋ ਤੁਸੀਂ ਵੀਡੀਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ PalaJalalpur। ਮੈਂ ਸਾਰੇ ਦਰਸ਼ਕ ਤੇ ਪਲੇਅਰਾਂ ਨੂੰ ਦੱਸਣਾ ਚਾਹੁੰਦਾ ਕਿ 3 ਫਰਵਰੀ ਪਿੰਡ ਨੰਗਲ ਅੰਬੀਆਂ ਮਾਤਾ ਪੰਜਾਬ ਕੋਲ ਤੀਜਾ ਕਬੱਡੀ ਕੱਪ ਹੋ ਰਿਹਾ ਜੀ, ਬਹੁਤ ਵਧੀਆ। ਤੇ ਮਿਲਦੇ ਆ ਸਾਰਿਆਂ ਨੂੰ ਉੱਥੇ ਵੀ। ਆਪਣੀ ਸਰਹਾਲਾ ਰਣੂਆ ਟੀਮ, ਸਾਰੇ ਪਲੇਅਰ ਤੇ ਸਾਰੀਆਂ ਟੀਮਾਂ ਵਧੀਆ ਬਣ ਕੇ ਆ ਰਹੀਆਂ ਤੇ ਵਧੀਆ ਮੈਚ ਹੋਊਗਾ। Thank you ਸਾਰਿਆਂ ਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਦਾਸ ਯਾਦਾ ਸੁਰਖਪੁਰੀਆ। ਸਾਡੇ ਵੱਡੇ ਭਰਾ ਸੰਦੀਪ ਸੰਧੂ ਨੰਗਲ ਅੰਬੀਆਂ ਦੇ ਪਿੰਡ 3 ਫਰਵਰੀ ਨੂੰ ਬਹੁਤ ਵਧੀਆ ਕਬੱਡੀ ਕੱਪ ਹੋ ਰਿਹਾ। ਜਿੱਦਾਂ ਤੁਸੀਂ ਪਹਿਲਾਂ ਦੋ ਟੂਰਨਾਮੈਂਟ ਦੇਖੇ ਆ, ਬਹੁਤ ਵਧੀਆ, ਉਹਦੇ ਨਾਲੋਂ ਵੀ ਵਧੀਆ ਇਸ ਵਾਰ ਕਬੱਡੀ ਕੱਪ ਹੋ ਰਿਹਾ। ਮੇਰੇ ਸਾਰੇ ਦਰਸ਼ਕ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਟੂਰਨਾਮੈਂਟ ਦੀ ਰੌਣਕ ਨੂੰ ਵਧਾਓ। ਪੰਜਾਬ ਦੇ ਸਾਰੇ ਟੌਪ ਤੋਂ ਟੌਪ ਪਲੇਅਰ ਆ ਰਹੇ ਆ। ਸਾਡੀ ਸਾਰੀ ਟੀਮ ਦੁਆਬਾ ਵਾਰੀਅਰਸ ਕਬੱਡੀ ਕਲੱਬ ਸੁਰਖਪੁਰ ਵੀ ਖੇਡ ਰਹੀ ਆ ਤੇ ਵਧੀਆ ਟੂਰਨਾਮੈਂਟ ਆ। ਟੂਰਨਾਮੈਂਟ ਦਾ ਆਨੰਦ ਮਾਣੋ। ਆ ਜਾਓ ਫਿਰ ਮਿਲਦੇ ਆ 3 ਫਰਵਰੀ ਨੂੰ ਨੰਗਲ ਅੰਬੀਆਂ।
ਤੇ ਦੋਸਤੋ, ਕੱਲ੍ਹ ਨੂੰ ਨੰਗਲ ਅੰਬੀਆਂ ਦੇ ਕਬੱਡੀ ਕੱਪ ਤੇ PalaJalalpur ਤੇ ਯਾਦਾ ਸੁਰਖਪੁਰੀਆ ਵੀ ਪਹੁੰਚ ਰਹੇ ਨੇ। ਤੇ ਤੁਸੀਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜਰੂਰ ਦੱਸੋ ਤੁਹਾਡਾ ਫੇਵਰਟ ਖਿਡਾਰੀ ਕਿਹੜਾ ਤੇ ਤੁਸੀਂ ਯਾਦਾ ਸੁਰਖਪੁਰ ਤੇ PalaJalalpur ਨੂੰ ਕਿੰਨਾ ਪਿਆਰ ਕਰਦੇ ਹੋ ਤੇ ਤੁਹਾਨੂੰ ਇਹਨਾਂ ਦੀ ਗੇਮ ਕਿਵੇਂ ਲੱਗਦੀ ਹੈ। ਤੇ ਇਸ ਵੀਡੀਓ ਵਿੱਚ ਇੰਨਾ ਹੀ, ਤਾਂ ਮਿਲਦੇ ਆ ਕਿਸੇ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਬ ਤੱਕ ਲਈ ਧੰਨਵਾਦ।